ਯੂਥ ਦਾ ਜਿਹੜਾ ਮਤਲਬ ਹੁੰਦਾ ਉਹ ਹੁੰਦਾ ਯੁਵਾ। ਯੁਵਾ ਦਾ ਉਲਟ ਮਤਲਬ ਹੁੰਦਾ ਵਾਯੂ। ਵਾਯੂ ਕਿਸ ਨੂੰ ਕਹਿੰਦੇ ਆ ਅਸੀਂ? ਵੇਗ ਨੂੰ, ਗਤੀ ਨੂੰ, ਜਿਹੜੀ ਬਹੁਤ ਤੇਜ਼ੀ ਨਾਲ ਕੋਈ ਵੀ ਕ੍ਰਾਂਤੀ ਲਿਆ ਸਕਦੀ ਹੈ, ਹਨੇਰੀ ਲਿਆ ਸਕਦੀ ਹੈ, ਝੱਖੜ ਲਿਆ ਸਕਦੀ ਹੈ, ਉਹਨੂੰ ਅਸੀਂ ਵਾਯੂ ਕਹਿ ਸਕਦੇ ਹਾਂ, ਗਤੀ ਕਹਿ ਸਕਦੇ ਹਾਂ। ਕੋਈ ਵੀ ਦੇਸ਼ ਹੈ, ਕੋਈ ਵੀ ਸੰਸਕ੍ਰਿਤੀ ਹੈ, ਉਹਦੇ ਵਿੱਚ ਜਦੋਂ ਵੀ ਕੋਈ ਕ੍ਰਾਂਤੀ ਆਈ ਹੈ, ਉਹ ਕ੍ਰਾਂਤੀ ਕਿਸ ਨੇ ਲੈ ਕੇ ਆਂਦੀ ਹੈ? ਯੂਥ ਨੇ ਲੈ ਕੇ ਆਂਦੀ ਹੈ। ਉਹ ਜਿਹੜੀ ਹਨੇਰੀ ਚਲਾਈ ਹੈ, ਕਿਸ ਨੇ ਚਲਾਈ ਹੈ? ਉਹ ਯੁਵਾ ਨੇ ਚਲਾਈ ਹੈ। ਜਦੋਂ ਵੀ ਕੋਈ ਦੇਸ਼ਾਂ ਦੀ ਲੜਾਈ ਲੱਗਦੀ ਹੈ ਨਾ, ਫੌਜਾਂ ਦੀ ਲੜਾਈ ਲੱਗਦੀ ਹੈ, ਜਿੰਨੇ ਵੀ ਪੈਂਤੀ ਸਾਲ ਤੋਂ ਉੱਪਰ ਦੇ ਆਫੀਸਰਸ ਹੁੰਦੇ ਨੇ, ਉਹ ਸਾਰੇ ਹੈੱਡਕੁਆਟਰ ਤੇ ਬੈਠੇ ਹੁੰਦੇ ਨੇ, ਉਹ ਬਾਰਡਰ ਤੇ ਨਹੀਂ ਜਾਂਦੇ ਜ਼ਿਆਦਾਤਰ। ਬਾਰਡਰ ਤੇ ਕੌਣ ਲੜਦੇ ਨੇ? ਯੁਵਾ, ਯੂਥ। ਇੰਨੀ ਊਰਜਾ ਹੁੰਦੀ ਹੈ ਉਹਨਾਂ ਦੇ ਵਿੱਚ, ਇੰਨਾ ਜਜ਼ਬਾ ਹੁੰਦਾ, ਇੰਨੇ ਜਜ਼ਬਾਤ ਹੁੰਦੇ ਨੇ ਕਿ ਉਹ ਲੜਨ ਮਰਨ ਵਾਸਤੇ ਤਿਆਰ ਰਹਿੰਦੇ ਨੇ ਆਪਣੇ ਦੇਸ਼ ਵਾਸਤੇ, ਆਪਣੀ ਧਰਤੀ ਵਾਸਤੇ। ਇਸ ਕਰਕੇ ਉਹਨਾਂ ਨੂੰ ਬਾਰਡਰ ਤੇ ਅੱਗੇ ਰੱਖਿਆ ਜਾਂਦਾ। ਜਿਹੜੇ ਥੋੜ੍ਹੇ ਜਿਹੇ ਐਲਡਰਲੀ ਆ ਜਾਂਦੇ ਨੇ, ਮੈਚੁਰ ਜਾਂ ਸੀਨੀਅਰਸ ਆ ਜਾਂਦੇ ਨੇ, ਮੋਰ ਦੈਨ ਪੈਂਤੀ ਚਾਲੀ, ਉਹ ਹੈੱਡਕੁਆਟਰ ਤੇ ਬੈਠ ਕੇ ਉਹਨਾਂ ਨੂੰ ਗਾਈਡ ਕਰ ਰਹੇ ਹੁੰਦੇ ਨੇ ਆਪਣੇ ਐਕਸਪੀਰੀਅੰਸ ਨਾਲ, ਕਿਉਂਕਿ ਜਿਹੜਾ ਯੂਥ ਹੈ, ਯੁਵਾ ਹੈ, ਜਿਹੜੀ ਵਾਯੂ ਹੈ, ਉਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੁੰਦਾ। ਉਹ ਜਿਹੜੇ ਸੀਨੀਅਰ ਅਧਿਕਾਰੀ ਹੁੰਦੇ ਨੇ ਫੌਜ ਦੇ, ਉਹ ਕੀ ਕਰਦੇ ਹੈਗੇ ਨੇ? ਉਹ ਹੈੱਡਕੁਆਟਰ ਤੇ ਬੈਠ ਕੇ ਉਸ ਵਾਯੂ ਨੂੰ ਕੰਟਰੋਲ ਕਰਦੇ ਨੇ, ਉਹਨਾਂ ਨੂੰ ਦਿਸ਼ਾ ਦਿੰਦੇ ਨੇ ਕਿ ਹੁਣ ਤੁਸੀਂ ਕਿੱਥੇ ਅਟੈਕ ਕਰਨਾ, ਕਿੱਥੇ ਨਹੀਂ ਕਰਨਾ, ਕਿੱਥੋਂ ਤੁਸੀਂ ਬਚਣਾ, ਕਿੱਥੇ ਤੁਸੀਂ ਮਾਰਨਾ, ਕਿਉਂਕਿ ਉਹਨਾਂ ਕੋਲ ਤਜਰਬਾ ਨਹੀਂ ਹੁੰਦਾ। ਵਾਯੂ ਕੋਲੇ ਵੇਗ ਬਹੁਤ ਹੈ, ਗਤੀ ਬਹੁਤ ਹੈ, ਪਰ ਉਹਨਾਂ ਕੋਲੇ ਤਜਰਬਾ ਨਹੀਂ ਹੈ। ਇਹ ਦੋਨੋਂ ਚੀਜ਼ਾਂ ਦਾ ਮਿਕਸਚਰ ਚੱਲਦਾ ਲਾਈਫ ਦੇ ਵਿੱਚ। ਤੁਹਾਡੇ ਕੋਲ ਊਰਜਾ ਹੈ, ਕਿਸੇ ਕੋਲ ਤਜਰਬਾ ਹੈ, ਜਦੋਂ ਇਹ ਦੋਨੇ ਮਿਲਦੇ ਨੇ ਫੇਰ ਕ੍ਰਾਂਤੀ ਆਉਂਦੀ ਹੈ। ਤੁਸੀਂ ਸਾਰੇ ਬੱਚੇ ਬੈਠੇ ਹੋ, ਤੁਹਾਡੇ ਕੋਲ ਕੀ ਹੈ ਇਸ ਟਾਈਮ? ਤੁਹਾਡੇ ਕੋਲ ਗਤੀ ਹੈ, ਵੇਗ ਹੈ, ਤੁਸੀਂ ਬਹੁਤ ਹੀ ਜ਼ਿਆਦਾ ਤੇਜ਼ ਵਾਯੂ ਹੋ। ਤੁਹਾਨੂੰ ਕੰਟਰੋਲ ਕਰਨ ਵਾਸਤੇ ਕੌਣ ਹੈ? ਸਹੀ ਦਿਸ਼ਾ 'ਚ ਭੇਜਣ ਵਾਸਤੇ ਕੌਣ ਹੈ? ਮੈਡਮ ਬੈਠੇ ਨੇ, ਮੈਂ ਬੈਠਾ, ਤੁਹਾਡੇ ਪੇਰੈਂਟਸ ਬੈਠੇ ਨੇ। ਅਸੀਂ ਸਾਰਿਆਂ ਦਾ ਕੰਮ ਕੀ ਹੈ? ਤੁਹਾਨੂੰ ਸਾਰਿਆਂ ਨੂੰ ਸਹੀ ਦਿਸ਼ਾ 'ਚ ਭੇਜਣਾ। ਫੋਰ ਐਗਜ਼ਾਮਪਲ, ਇਹ ਜਿਹੜੀ ਹੁਣ ਲਾਈਟ ਚੱਲ ਰਹੀ ਹੈ, ਲਾਈਟ ਕਿਹਦੇ ਕਰਕੇ ਚੱਲ ਰਹੀ ਹੈ? ਕਰੰਟ ਕਰਕੇ ਚੱਲ ਰਹੀ ਹੈ ਨਾ। ਅਗਰ ਟਿਊਬ ਲਾਈਟ ਨੂੰ ਕਰੰਟ ਮਿਲ ਰਿਹਾ ਹੈ ਤਾਂ ਉਸਨੇ ਆਪਾਂ ਨੂੰ ਰੋਸ਼ਨ ਕੀਤਾ ਹੋਇਆ ਹੈ। ਇਹ ਪੱਖਾ ਕਿਸ ਕਰਕੇ ਚੱਲ ਰਿਹਾ? ਕਰੰਟ ਕਰਕੇ ਚੱਲ ਰਿਹਾ। ਹੁਣ ਅਗਰ ਇਹਦੇ ਦੂਸਰੇ ਪਾਸੇ ਦੇਖੋ ਤਾਂ ਜਿਹੜਾ ਕਰੰਟ ਸਾਨੂੰ ਰੋਸ਼ਨੀ ਦੇ ਰਿਹਾ, ਸਾਨੂੰ ਹਵਾ ਦੇ ਰਿਹਾ, ਉਹੀ ਕਰੰਟ ਸਾਨੂੰ ਜ਼ਿੰਦਗੀ ਦਾ ਥ੍ਰੈਟ ਵੀ ਦੇ ਸਕਦਾ, ਉਹ ਸਾਨੂੰ ਜਾਨ ਤੋਂ ਵੀ ਮਾਰ ਸਕਦਾ। ਕਾਰਨ ਕੀ ਹੈਗਾ? ਜਿਹੜੀ ਚੀਜ਼ ਨੂੰ ਤੁਸੀਂ ਸਹੀ ਤਰੀਕੇ ਨਾਲ ਯੂਜ਼ ਕਰਦੇ ਹੋ ਤਾਂ ਉਹ ਤੁਹਾਡੇ ਵਾਸਤੇ ਉਪਯੋਗੀ ਹੈ। ਜਦੋਂ ਤੁਸੀਂ ਸਹੀ ਤਰੀਕੇ ਨਾਲ ਕਿਸੇ ਚੀਜ਼ ਦੀ ਉਪਯੋਗ ਨਹੀਂ ਕਰਦੇ ਤਾਂ ਉਹੀ ਚੀਜ਼ ਤੁਹਾਡੇ ਵਾਸਤੇ ਘਾਤਕ ਬਣ ਜਾਂਦੀ ਹੈ।